ਖਰੜ ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਅੱਜ MLA ਗਗਨ ਅਨਮੋਲ ਮਾਨ ਦੇ ਵੱਲੋਂ ਇੱਕ ਟਿਊਬਵੈੱਲ ਦਾ ਜਿਹੜਾ ਹੈ ਉਦਘਾਟਨ ਕੀਤਾ ਗਿਆ ਔਰ ਇੱਕ ਓਪਨ ਜਿਮ ਦਾ ਵੀ ਜਿਹੜਾ ਉਦਘਾਟਨ ਕੀਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਉਹ ਟਿਊਬਵੈੱਲ ਦਾ ਉਦਘਾਟਨ ਦੀਆਂ ਤੇ ਓਪਨ ਜਿਮ ਦੀਆਂ ਤਸਵੀਰਾਂ। ਮੈਡਮ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਇਨੌਗਰੇਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ ਜੋ ਕਿ ਖਰੜ ਦੇ ਵਿਧਾਇਕ ਜੋ ਕਿ ਪਹੁੰਚ ਚੁੱਕੇ ਨੇ, ਜਿਨ੍ਹਾਂ ਵੱਲੋਂ ਅਹ ਜਿਹੜੇ ਟਿਊਬਵੈਲਸ ਨੂੰ ਲੈ ਕੇ ਚਲਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਜਾਣ ਵਾਲੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖਰੜ ਤੋਂ ਵਿਧਾਇਕ ਮੈਡਮ ਅਨਮੋਲ ਗਗਨ ਮਾਨ ਜੋ ਕਿ ਇੱਥੇ ਇਹ ਟਿਊਬਵੈਲਸ ਦੀ ਇਹ ਖੁਦਾਈ ਜੋ ਕਿ ਉਹ ਸ਼ੁਰੂ ਕਰਨ ਜਾ ਰਹੇ ਨੇ। ਇਨੌਗਰੇਸ਼ਨ ਜੋ ਕਿ ਇਨ ਟਿਊਬਵੈਲਸ ਦੇ ਲਈ ਹੁਣ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਖਰੜ ਦੇ ਵਿੱਚ ਜਿਹੜੀ ਖਾਸ ਤੌਰ ਤੇ ਪੀਣ ਵਾਲੇ ਪਾਣੀ ਦੀ ਇੱਕ ਕਾਫੀ ਵੱਡੀ ਸਮੱਸਿਆ ਹੈ, ਉਸ ਨੂੰ ਲੈ ਕੇ ਜ਼ਰੂਰ ਜੋ ਕੀ ਹੈ ਇੱਥੇ ਨਿਜਾਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆਊਗੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਨਾਰੀਅਲ ਤੋੜ ਕੇ ਜੋ ਕਿ ਇੱਥੇ ਇਨੌਗਰੇਸ਼ਨ ਕੀਤੀ ਗਈ ਹੈ।
ਉਰੇ ਹੀ ਕਰ ਲੈਣੀ, ਉਰੇ ਹੀ ਕਰ ਲੈਣੀ, ਉਰੇ ਹੀ ਕਰ ਲੈਣੀ।
ਤੇ ਜਿਹੜੇ ਖਰੜ ਵਾਸੀ ਨੇ ਖਾਸ ਕਰ ਤੋਂ ਜਿਨ੍ਹਾਂ ਨੂੰ ਜੋ ਕਿ ਇਸ ਟਿਊਬਵੈਲਸ ਦਾ ਲਾਭ ਜੋ ਕਿ ਹੈ ਜਿਨ੍ਹਾਂ ਨੂੰ ਮਿਲਦਾ ਨਜ਼ਰ ਆਊਗਾ, ਜੋ ਕਿਹਾ ਜਾ ਸਕਦਾ ਲੋਕਲ ਲੋਕ ਨੇ।
ਹੈਲੋ। ਸੋ ਜਿੰਨੇ ਵੀ ਸਾਡੇ ਵੀਰ ਬੈਠੇ ਨੇ, ਬਜ਼ੁਰਗ ਬੈਠੇ ਨੇ ਤੇ ਉਹਨਾਂ ਦੇ ਨਾਲ ਨੇ ਸੋਹੀ ਸਾਹਿਬ, ਸ਼ਹਿਬਾਜ਼ ਸੋਹੀ ਜੀ, ਜੋ ਕਿ ਉਹਨਾਂ ਦੇ ਹਸਬੈਂਡ ਨੇ। ਸੋ ਮੈਡਮ ਸਰਬਜੋਤ ਕੌਰ, ਮੈਡਮ ਰਿੰਦਰ ਕੌਰ, ਉਹ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਸੋ ਤਹਿ ਦਿਲ ਤੋਂ ਧੰਨਵਾਦ ਮੈਡਮ।
ਸਾਨੂੰ ਕਿਧਰੇ ਉੱਪਰ ਦੇਖਣ ਦੀ ਲੋੜ ਨਹੀਂ ਪੈਂਦੀ, ਪਰ ਆਪਾਂ ਜਾਣਦੇ ਹਾਂ ਕਿ ਰਾਜਵੀਰ ਸਿੰਘ ਜੀ ਰਾਜੀ ਜੀ ਪਿਛਲੇ ਸਮੇਂ ਦੇ ਵਿੱਚ।
ਇਹ ਅ, ਖਰੜ ਵਾਸੀਆਂ ਨੂੰ ਮੈਂ ਅ, ਬਹੁਤ ਸਾਰੀ ਵਧਾਈ ਦਿੰਦੀ ਆ। ਆਲਰੇਡੀ ਅਸੀਂ ਸਵਾ ਚਾਰ ਕਰੋੜ ਦੇ ਬਾਰਾਂ ਟਿਊਬਵੈੱਲ ਲਗਾ ਚੁੱਕੇ ਹਾਂ। ਅੱਜ ਅੱਠ ਵਾਰਡਾਂ ਲਈ ਅੱਠ ਟਿਊਬਵੈੱਲਾਂ ਦਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਜਿਹਦੀ ਲਗਭਗ ਤਿੰਨ ਕਰੋੜ ਦੀ ਲਾਗਤ ਆਉਣੀ ਹੈ ਤੇ ਸਵਾ ਕਰੋੜ ਦੇ ਚਾਰ ਹੋਰ ਟਿਊਬਵੈੱਲਾਂ ਦਾ ਤਖਮੀਨਾ ਤਿਆਰ ਹੈ। ਇਸ ਤੋਂ ਬਿਨਾਂ ਮੈਂ ਖਰੜ ਸ਼ਹਿਰ ਵਾਸਤੇ ਇੱਕ ਪਹਿਲਾਂ ਵੀ ਅਨਾਉਂਸ ਕਰ ਚੁੱਕੀ ਹਾਂ, ਉਹਨਾਂ ਨੂੰ ਵਧਾਈ ਦਊਂਗੀ। ਤੀਹ ਸਾਲਾਂ ਦੀ ਖਰੜ ਸ਼ਹਿਰ ਦੀ ਮੰਗ ਸੀ, ਇਲੈਕਸ਼ਨ ਸਮੇਂ ਬਹੁਤ ਵੱਡਾ ਮੁੱਦਾ ਸੀ ਕਿ ਖਰੜ ਸ਼ਹਿਰ ਨੂੰ ਕਜਾਲ- ਕਜੌਲੀ ਵਾਟਰ ਜਿਹੜਾ ਉਹ ਲੈ ਕੇ ਆਂਦਾ ਜਾਵੇ। ਇੱਕ ਸੌ ਸਤਾਰਾਂ ਕਰੋੜ ਦਾ ਮੈਂ ਪਹਿਲੇ ਸਾਲ ਵਿੱਚ ਹੀ ਕਜੌਲੀ ਵਾਟਰ ਪਾਸ ਕਰਵਾ ਲਿਆ ਸੀ, ਜਿਹਦੇ ਟੈਂਡਰ ਕੱਲ ਚਾਰ ਤਰੀਕ ਨੂੰ ਲੱਗਣੇ ਆ ਤੇ ਇੱਕ ਸਾਲ ਦੇ ਵਿੱਚ ਕਜੌਲੀ ਵਾਟਰ ਵਰਕਸ ਦਾ ਪਾਣੀ ਹੈ ਜਿਹੜਾ ਖਰੜ ਸ਼ਹਿਰ ਦੇ ਵਿੱਚ ਉਹ ਪੂਰਾ ਹੋ ਜਾਣਾ ਹੈ ਤੇ ਕੋਈ ਵੀ ਪੀੜ੍ਹੀ ਖਰੜ ਸ਼ਹਿਰ ਵਾਸੀਆਂ ਦੀ ਆਉਣ ਵਾਲੀ ਪੀਣ ਵਾਲੇ ਪਾਣੀ ਨੂੰ ਨਹੀਂ ਤਰਸੂਗੀ।
ਮਾੜਾ ਜਿਹਾ ਨੀਚੇ ਕਰ।
ਤੇ ਜਿੰਨੀ ਦੇਰ ਇੱਕ ਸਾਲ ਵਿੱਚ ਕਜੌਲੀ ਵਾਟਰ ਦਾ ਕੰਮ ਪੂਰਾ ਹੋਣਾ ਹੈ, ਓਨੀ ਦੇਰ ਵਿੱਚ ਅਸੀਂ ਪੂਰੀ ਸਪੀਡ ਦੇ ਨਾਲ ਜਿਹੜਾ ਟਿਊਬਵੈੱਲ ਰਾਹੀਂ ਸ਼ਹਿਰ ਦੀ ਦੀ ਪਾਣੀ ਦੀ ਜਿਹੜੀ ਪੂਰਤੀ ਹੈ ਉਹ ਕਰ ਰਹੇ ਹਾਂ।
ਸਵਾ ਚਾਰ ਕਰੋੜ ਦੇ ਮੈਂ ਪਹਿਲਾਂ ਵੀ ਦੱਸਿਆ ਕਿ ਬਾਰਾਂ ਟਿਊਬਵੈੱਲ ਲੱਗ ਚੁੱਕੇ ਨੇ, ਅੱਠ ਟਿਊਬਵੈੱਲ ਦਾ ਤਿੰਨ ਕਰੋੜ ਦਾ ਅੱਜ ਉਦਘਾਟਨ ਹੈ, ਸਵਾ ਕਰੋੜ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਰਹੇ। ਮੇਰੇ ਨਾਲ ਐਮਸੀ ਰਾਜੀ ਜੀ, ਸਾਡੇ ਈਓ ਸਾਹਿਬ, ਪੂਰੀ ਕਮੇਟੀ ਦੀ ਟੀਮ ਐਂਡ ਜਿੰਨੇ ਜਰਨਲਿਸਟ ਵੀਰ ਆਏ ਹੋਏ ਨੇ ਸਪੋਰਟ ਲਈ, ਮੈਂ ਬਹੁਤ ਸਾਰਾ ਸ਼ੁਕਰੀਆ ਕਰਦੀ ਹਾਂ ਸਾਰਿਆਂ ਦਾ ਤੇ ਖਰੜ ਵਾਸੀਆਂ ਦਾ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਸ਼ਾਇਦ ਬਹੁਤ ਸਾਰੇ ਕੰਮ ਮੈਂ ਖਰੜ ਲਈ ਕੀਤੇ ਨੇ ਤੇ ਉਹਨਾਂ ਨੂੰ ਦੱਸਣ ਦੀ ਵੀ ਖੁੱਲ੍ਹ ਕੇ ਜ਼ਰੂਰਤ ਹੈ। ਤੇ ਆਏ ਦਿਨ ਆਪਾਂ ਚਾਹੇ ਉਹ ਬਿਜਲੀ ਮਹਿਕਮੇ 'ਚ ਕਿਹੜੇ ਕੰਮ ਕੀਤੇ ਗਏ ਨੇ, ਇਸ ਤੋਂ ਬਿਨਾਂ ਕਜੌਲੀ ਵਾਟਰ ਤੋਂ ਬਿਨਾਂ ਇੱਕ ਵੀਹ ਪੱਚੀ ਸਾਲ ਦੀ ਖਰੜ ਸ਼ਹਿਰ, ਤੁਹਾਨੂੰ ਪਤਾ ਬਹੁਤ ਸਾਰੇ ਜਰਨਲਿਸਟ ਜਿੰਨੇ ਇੱਥੇ ਖੜੇ ਨੇ, ਤੁਸੀਂ ਖਰੜ ਸ਼ਹਿਰ ਦੇ ਰਹਿਣ ਵਾਲੇ ਹੋ, ਤੁਹਾਨੂੰ ਪਤਾ ਹੈ ਕਿ ਜਦੋਂ ਬਾਰਿਸ਼ਾਂ ਆਉਂਦੀਆਂ ਪੂਰਾ ਖਰੜ ਸ਼ਹਿਰ ਪਾਣੀ 'ਚ ਡੁੱਬ ਜਾਂਦਾ। ਲਗਭਗ ਅਸੀਂ ਤੀਹ ਕਰੋੜ ਦੀ ਲਾਗਤ ਨਾਲ ਦੋ ਨਵੇਂ ਐਸਟੀਪੀ ਸ਼ਹਿਰ ਵਿੱਚ ਲਗਾ ਰਹੇ ਹਾਂ, ਜਿਨ੍ਹਾਂ ਦਾ ਇੱਕ ਸਾਲ 'ਚ ਕੰਮ ਮੁਕੰਮਲ ਹੋ ਜਾਣਾ ਹੈ। ਖੂਨੀ ਮਾਜਰੇ ਕੰਮ ਸ਼ੁਰੂ ਹੋ ਚੁੱਕੇ ਆ ਸਤਾਰਾਂ ਕਰੋੜ ਦਾ, ਤੇ ਜਿਸ ਦਿਨ ਇਹ ਦੋਵੇਂ ਐਸਟੀਪੀ ਦਾ ਕੰਮ ਮੁਕੰਮਲ ਹੋ ਜਾਂਦਾ, ਖਰੜ ਸ਼ਹਿਰ ਦੇ ਕਿਸੇ ਘਰ ਕਿਸੇ ਦੁਕਾਨ 'ਚ ਇੱਕ ਪਾਣੀ ਦੀ ਬੂੰਦ ਨਹੀਂ ਜਾਣੀ। ਸੋ ਸੀਵਰੇਜ ਟਰੀਟਮੈਂਟ ਪਲਾਂਟ ਨਾਲ ਪੱਕਾ ਪਾਣੀ ਬੰਦੋਬਸਤ ਦਾ ਹੋ ਜਾ, ਜਿਹੜਾ ਪਾਣੀ ਦਾ ਬੰਦੋਬਸਤ ਹੈ, ਜਿਹੜਾ ਬਾਹਰ ਓਵਰਫਲੋ ਹੁੰਦਾ ਉਹਦਾ ਪੱਕਾ ਵੱਡੀਆਂ ਪਾਈਪਾਂ ਪਾ ਰਹੇ ਆ, ਬੰਦੋਬਸਤ ਹੋ ਜਾਣਾ। ਪੀਣ ਵਾਲੇ ਪਾਣੀ ਲਈ ਪੱਕਾ ਬੰਦੋਬਸਤ ਹੋ ਰਿਹਾ ਹੈ। ਸੋ ਅਸੀਂ ਡਟੇ ਹੋਏ ਆ, ਹੌਲੀ ਹੌਲੀ ਕਰਕੇ ਤੁਹਾਨੂੰ ਆਏ ਦਿਨ ਅਸੀਂ ਨਵੀਆਂ ਥਾਵਾਂ ਤੇ ਕਿਹੜੇ-ਕਿਹੜੇ ਸ਼ਹਿਰ ਵਾਸਤੇ ਅਸੀਂ ਕੰਮ ਕੀਤੇ ਨੇ, ਪਿੰਡਾਂ ਵਿੱਚ ਕੀ ਕੰਮ ਕੀਤੇ ਨੇ, ਆਏ ਦਿਨ ਤੁਹਾਨੂੰ ਉਹਨਾਂ ਕੰਮਾਂ ਦਾ ਅਸੀਂ ਵੇਰਵਾ ਦਵਾਂਗੇ ਜੀ।
ਮੈਡਮ, ਕਾਰਨ ਕੀ ਮੰਨਦੇ ਹੋ? ਰੀਅਲ ਐਸਟੇਟ ਦਾ ਹੱਬ ਹੈ ਖਰੜ ਔਰ ਉਸ ਦੇ ਬਾਵਜੂਦ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਇਸੀ ਇਲਾਕੇ ਦੇ ਵਿੱਚ ਹੈ।
ਕੇਵੜ ਯਾਰ, ਪਿੱਛੇ ਹੋ ਜਾਓ ਯਾਰ, ਕਿਆ ਯਾਰ ਤੁਮ ਕਿੰਨਾ ਮੋਬਾਈਲ ਲੈ ਰਹੇ ਤੁਸੀਂ ਯਾਰ?
ਦੇਖੋ, ਕਾਰਨ ਸਿਰਫ ਇੱਕ ਹੈ ਵੀ ਪਿਛਲੀਆਂ ਸਰਕਾਰਾਂ ਦੀ ਜਿਹੜੀ ਨੀਅਤ ਰਹੀ ਹੈ ਉਹ ਕੰਮ ਕਰਨ ਵਾਲੀ ਨਹੀਂ ਰਹੀ। ਕੰਮ ਕਰਨ ਵਾਲੀ ਨੀਅਤ ਹੁੰਦੀ ਤਾਂ ਸ਼ਾਇਦ ਜਿਹੜੀ ਇਲੀਗਲ ਕੰਸਟਰਕਸ਼ਨਸ ਲਗਾਤਾਰ ਹੁੰਦੀ ਰਹੀ ਹੈ ਖਰੜ ਦੇ ਵਿੱਚ ਉਹ ਨਾ ਹੁੰਦੀ। ਚੋਆਂ ਤੇ ਨਾਲਿਆਂ ਦੇ ਉੱਤੇ ਸ਼ਾਇਦ ਕਲੋਨੀਆਂ ਨਾ ਬਣਦੀਆਂ। ਅੱਜ ਜਿੱਧਰ ਨੂੰ ਪਾਣੀ ਨੇ ਜਾਣਾ ਸੀ ਉਹਨਾਂ ਉੱਤੇ ਮਕਾਨ ਬਣੇ ਹੋਏ ਨੇ, ਉਹਨਾਂ ਤੇ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਕਦੇ ਟਿਊਬਵੈੱਲ ਲਾਉਣ ਲਈ ਕਜੌਲੀ ਵਾਟਰ ਦੇਖੋ ਪਹਿਲਾਂ ਵੀ ਆ ਸਕਦਾ ਸੀ, ਪਰ ਆਇਆ ਆਪਣੀ ਸਰਕਾਰ ਦੇ ਦੌਰਾਨ ਹੈ, ਆਇਆ ਪਿਛਲੇ ਸਾਲ ਦੇ ਵਿੱਚ ਹੈ, ਜਿਹੜੀ ਕਿ ਬੜੇ ਲੰਬੇ ਸਮੇਂ ਦੀ ਮੰਗ ਸੀ, ਜਿਹਦੇ ਨਾਲ ਪਾਣੀ ਦੀ ਕਦੇ ਸੌ ਪੀੜ੍ਹੀਆਂ ਵੀ ਪਾਣੀ ਨੂੰ ਨਹੀਂ ਤਰਸਣਗੀਆਂ। ਸੋ ਦੂਸਰੀ ਗੱਲ ਜਿਹੜੀ ਇਹ ਸੀਵਰੇਜ ਟਰੀਟਮੈਂਟ ਪਲਾਂਟ ਲੱਗ ਜਾਣਾ ਹੁਣ, ਉਹਦੇ ਨਾਲ ਵੱਡੀਆਂ ਪਾਈਪਾਂ ਪੈ ਜਾਣੀਆਂ, ਪਰਮਾਨੈਂਟ ਇਹਦਾ ਜਿਹੜਾ ਸੋਲੂਸ਼ਨ ਹੈ ਇਹ ਓਵਰਫਲੋ ਪਾਣੀ ਦਾ ਉਹ ਹੋ ਜਾਣਾ ਜੀ।
ਮੈਡਮ, ਖਰੜ ਦੇ ਲੋਕ ਜਿਹੜੇ ਕੀ ਹੈ ਖਾਸ ਤੌਰ ਤੇ ਇੱਕ ਸੜਕਾਂ ਦੇ ਦੀ ਕੰਸਟਰਕਸ਼ਨ ਨੂੰ ਲੈ ਕੇ ਵੀ ਕਾਫੀ ਡਿਮਾਂਡ ਕਰ ਰਹੇ ਨੇ, ਉਸ ਦੇ ਲਈ ਕੀ ਕੁਝ ਜੋ ਕੀ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਬਲੂਪ੍ਰਿੰਟ ਰਹੂਗਾ?
ਦੇਖੋ, ਇੱਕ ਦਿਨ ਆਪਾਂ ਪੂਰੀ ਦੀ ਪੂਰੀ ਜਿਹੜੀ ਆਪਣਾ ਤੁਹਾਡੇ ਨਾਲ ਸੜਕਾਂ ਦੀ ਡੀਟੇਲ ਅਸੀਂ ਸ਼ੇਅਰ ਕਰਾਂਗੇ। ਮੈਂ ਖਰੜ ਸ਼ਹਿਰ ਵਾਸੀਆਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਅੰਦਰ ਅੰਦਰ ਇੱਕ ਵੀ ਕੱਚੀ ਸੜਕ ਤੁਹਾਨੂੰ ਖਰੜ ਸ਼ਹਿਰ ਦੇ ਅੰਦਰ ਦੇਖਣ ਨੂੰ ਨਹੀਂ ਮਿਲੇਗੀ। ਪੂਰੇ ਦਾ ਪੂਰਾ ਖਰੜ ਸ਼ਹਿਰ, ਲਾਈਟਾਂ ਪੂਰੀਆਂ ਹੋਣਗੀਆਂ, ਪਾਣੀ ਪੂਰਾ ਹੋਊਗਾ, ਸੀਵਰੇਜ ਦਾ ਪੱਕਾ ਬੰਦੋਬਸਤ ਹੋਊਗਾ। ਮੈਂ ਇੱਕ ਸਾਲ ਤੁਹਾਨੂੰ ਕਹਿ ਰਹੀ ਹਾਂ ਕਿਉਂਕਿ ਇਹਨੂੰ ਸਮਾਂ ਲੱਗ ਰਿਹਾ ਹੈ ਹਰ ਚੀਜ਼ ਨੂੰ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਕਰਵਾ ਲਈਆਂ ਸੀ, ਚਾਹੇ ਕਜੌਲੀ ਵਾਟਰ, ਐਸਟੀਪੀ, ਪਰ ਉਹਨੂੰ ਪ੍ਰੋਸੈਸ ਕਰਦੇ ਕਰਦੇ ਨੀਚੇ ਸਿਸਟਮ ਦੇ ਵਿੱਚ। ਬਟ ਹੁਣ ਪੂਰਾ ਜਿਹੜਾ ਮੇਰਾ ਫੋਕਸ ਹੈ ਉਹ ਹਲਕੇ ਦੇ ਉੱਤੇ ਹੈ, ਪਿੰਡਾਂ ਦੇ ਉੱਤੇ ਹੈ, ਸ਼ਹਿਰਾਂ ਦੇ ਉੱਤੇ ਹੈ। ਮੈਨੂੰ ਦੋ ਤਿੰਨ ਮਹੀਨੇ ਦਿਓ, ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਰਹਿਣ ਦੇਣਾ ਜੀ।
ਮੈਡਮ, ਜਿਹੜੇ ਕਰੋੜਾਂ ਰੁਪਏ ਦੇ ਇਹ ਟਿਊਬਵੈੱਲ ਲੱਗ ਰਹੇ ਆ।
ਅਨਮੋਲ ਜੀ, ਐਮਪੀ ਕੰਗਣਾ ਰਣੌਤ ਨੇ ਪੰਜਾਬੀਆਂ ਨੂੰ ਅਸਲ ਤੌਰ ਤੇ ਨਿਸ਼ਾਨਾ ਲਾਇਆ ਕਿ ਗੁਆਂਢੀ ਸੂਬੇ ਦੇ ਲੋਕ ਆਉਂਦੇ ਨੇ, ਉਤਪਾਤ ਮਚਾਉਂਦੇ ਨੇ, ਨਸ਼ੇ ਕਰਦੇ ਨੇ, ਹਿਮਾਚਲ ਦੇ ਨੌਜਵਾਨਾਂ ਦੀ ਸੰਸਕ੍ਰਿਤੀ ਖਰਾਬ ਕਰ ਰਹੇ।
ਦੇਖੋ, ਐਮਪੀ ਮੈਡਮ ਜਿਹੜੇ ਹੈਗੇ ਨੇ ਕੰਗਣਾ ਰਣੌਤ ਜੀ, ਇਹਨਾਂ ਦੀ ਜਿਹੜੀ ਸੋਚ ਆ ਉਹ ਇੱਕ ਪੰਜਾਬ ਦੇ ਐਂਟੀ ਸੋਚ ਹੈ। ਪੰਜਾਬੀਆਂ ਵਰਗੇ ਸੁਭਾਅ ਵਾਲੇ ਲੋਕ, ਪੰਜਾਬੀਆਂ ਵਰਗੇ ਇੱਜ਼ਤ ਕਰਨ ਵਾਲੇ ਲੋਕ, ਜਿੱਥੇ ਕਿਤੇ ਭਰੋਸਾ ਕਰਨ ਦੀ ਲੋੜ ਆਉਂਦੀ ਹੈ ਉਹ ਪੰਜਾਬੀਆਂ ਤੇ ਕੀਤਾ ਜਾਂਦਾ। ਅੱਜ ਤੁਸੀਂ ਵੱਡੇ ਤੋਂ ਵੱਡੇ ਲੋਕਾਂ ਦੇ ਆਸ-ਪਾਸ ਦੀ ਸਿਕਿਉਰਿਟੀ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਜਿੱਥੇ ਕਿਤੇ ਵੱਡੀਆਂ ਵੱਡੀਆਂ ਬੈਂਕਾਂ ਦੇ ਵਿੱਚ ਤੁਸੀਂ ਸੀਈਓ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਤੇ ਇਹ ਹਿਮਾਚਲ ਦੇ ਵਿੱਚ ਜਾ ਕੇ, ਜਿਹੜਾ ਕਿਸੇ ਵੇਲੇ ਪੰਜਾਬ ਦਾ ਹੀ ਹਿੱਸਾ ਸੀ, ਅਸੀਂ ਅਕਸਰ ਉੱਥੋਂ ਦੇ ਟੂਰਿਜ਼ਮ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਵੱਡਾ ਹਿੱਸਾ ਪਾਉਂਦੇ ਨੇ ਟੂਰਿਜ਼ਮ ਨੂੰ ਵਧਾਉਣ ਵਾਸਤੇ। ਸੋ ਕੰਗਣਾ ਮੈਡਮ ਦਾ ਇੱਕ ਹੀ ਜਿਹੜਾ ਵਿਸ਼ਾ ਹੈ ਉਹ ਹੈਗਾ ਆਪਸ ਦੇ ਵਿੱਚ ਪਤਾ ਨਹੀਂ ਕੌਣ ਪਿੱਛੋਂ ਚਾਬੀ ਦਿੰਦਾ ਇਹਨਾਂ ਨੂੰ ਕਿ ਇਹੋ ਜਿਹੇ ਭੜਕਾਊ ਗੱਲਾਂ ਕਰੋ ਜਿਹਦੇ ਨਾਲ ਦੋ ਕਮਿਊਨਿਟੀਆਂ ਦੇ ਵਿੱਚ, ਦੋ ਸਟੇਟਸ ਦੇ ਵਿੱਚ ਪਾੜ ਪਵੇ। ਪਰ ਮੇਰੇ ਖਿਆਲ 'ਚ ਵੀ ਹਿਮਾਚਲ ਵਾਲੇ ਲੋਕ ਵੀ ਸਿਆਣੇ ਨੇ ਤੇ ਪੰਜਾਬ ਦੇ ਲੋਕ ਵੀ ਸਿਆਣੇ ਨੇ ਵੀ ਇਹੋ ਜਿਹੀਆਂ ਔਰਤਾਂ ਉੱਠਦੀਆਂ ਰਹਿੰਦੀਆਂ ਨੇ, ਏਜੰਡੇ ਦੇ ਅਧੀਨ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦੀਆਂ ਗੱਲਾਂ ਉੱਤੇ ਬਹੁਤਾ ਗੌਰ ਨਹੀਂ ਕਰਨਾ ਚਾਹੀਦਾ।
ਮੈਡਮ, ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਇੱਕ ਸਵਾਲ ਹੈ ਜੀ ਕਿ ਜਿਹੜੇ ਇਹ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ, ਇਹਦੇ 'ਚ ਸਟੇਟ ਗਵਰਨਮੈਂਟ ਦਾ ਵੀ ਕੋਈ ਯੋਗਦਾਨ ਹੈਗਾ ਕਿ ਇਹ ਸਿਰਫ ਕੌਂਸਲ ਦਾ ਹੀ ਪੈਸਾ ਲੱਗ ਰਿਹਾ ਜੀ?
ਹਾਂਜੀ, ਦੇਖੋ ਦੇਖੋ ਜਿਹੜੀ ਕੌਂਸਲ ਆ ਇਹ ਵੀ ਸੂਬੇ ਦੀ ਹੈ, ਸਾਰੇ ਦਾ ਸਾਰਾ ਐਮਸੀ ਦਾ ਜਿਹੜਾ ਇਹ ਪੈਸਾ ਹੈ, ਜਿਹੜਾ ਕਜੌਲੀ ਵਾਟਰ ਹੈ ਉਹਦੇ ਵਿੱਚ ਸੂਬਾ ਸਰਕਾਰ ਦਾ, ਜਿਹੜਾ ਐਸਟੀਪੀ ਲੱਗ ਰਿਹਾ ਹੈ ਤੀਹ ਕਰੋੜ ਰੁਪਏ ਦਾ, ਉਹ ਸੀਵਰੇਜ ਬੋਰਡ ਦਾ ਪੈਸਾ ਲੱਗ ਰਿਹਾ ਹੈ, ਜਿਹਨੂੰ ਕਿ ਸੀਵਰੇਜ ਬੋਰਡ ਉਹਨੂੰ ਕਰ ਰਿਹਾ ਤੇ ਐਮਸੀ ਦਾ ਪੈਸਾ ਲੱਗ ਰਿਹਾ ਹੈ। ਤੇ ਇਹ ਸਾਰੇ ਦਾ ਸਾਰਾ ਦੇਖੋ ਗੱਲ ਇਹ ਆ ਵੀ ਐਮਸੀ ਦਾ ਪੈਸਾ ਜਿਹੜਾ ਉਹ ਯੂਜ਼ ਕਿੱਧਰ ਨੂੰ ਹੋ ਰਿਹਾ। ਐਮਸੀ ਕੋਲ ਤਾਂ ਪਹਿਲਾਂ ਵੀ ਸਾਡੇ ਕੋਲ ਇੱਥੇ ਦੋ ਸੌ ਕਰੋੜ ਤੋਂ ਉੱਪਰ ਦਾ ਬਜਟ ਹੈ। ਐਮਸੀ ਨੂੰ ਡਾਇਰੈਕਸ਼ਨ ਕਿਹੜੀ ਦੇਣੀ ਹੈ, ਚਾਹੇ ਉਹ ਐਮਸੀ ਦਾ ਪੈਸਾ, ਚਾਹੇ ਉੱਪਰੋਂ ਸੂਬਾ ਸਰਕਾਰ ਦਾ ਪੈਸਾ, ਉਹਨੂੰ ਲਾਉਣਾ ਕਿਵੇਂ ਆ, ਕਿੰਨੀ ਇਮਾਨਦਾਰੀ ਨਾਲ ਲਾਉਣਾ, ਕਿਸ ਤਰੀਕੇ ਦੀ ਥੱਲੇ ਮਟੀਰੀਅਲ ਲਾਉਣਾ। ਸੋ ਜਿਹੜੀ ਸਾਡੀ ਡਾਇਰੈਕਸ਼ਨ ਹੈ ਹੁਣ ਸਹੀ ਡਾਇਰੈਕਸ਼ਨ ਹੈ, ਸਹੀ ਤਰੀਕੇ ਨਾਲ ਕਾਰਪੋਰੇਸ਼ਨ ਦਾ ਪੈਸਾ, ਮਿਊਨਿਸਪਲ ਖਰੜ ਦਾ ਪੈਸਾ ਲੱਗੂਗਾ। ਤੇ ਮੈਨੂੰ ਪੂਰੀ ਉਮੀਦ ਆ ਸਾਰੇ ਆਫੀਸਰਸ, ਪੂਰੀ ਦੀ ਪੂਰੀ ਜਿਹੜੀ ਸਾਡੀ ਕਮੇਟੀ ਉਹ ਮਿਲ ਜੁਲ ਕੇ ਅੱਛਾ ਕੰਮ ਕਰੂਗੀ।
ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਕਿੰਨੀ ਕੁ ਤਿਆਰੀ ਕਰ ਰੱਖੀ ਹੈ ਜੀ?
ਬਹੁਤ ਅੱਛੀ ਤਿਆਰੀ ਹੈ ਜੀ।
ਪੰਚਾਇਤੀ ਚੋਣਾਂ ਦੇ ਵਿੱਚ ਮੈਂ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਵੀ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਨੇ ਉਹ ਹਲਕਾ ਖਰੜ ਦੀਆਂ ਹੋਣ ਦੀ ਸੰਭਾਵਨਾ ਹੈ। ਬੜੇ ਸਿਆਣੇ ਲੋਕ ਨੇ, ਬਹੁਤ ਸੋਹਣੇ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਹੈਗਾ ਖਰੜ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ। ਮੈਂ ਪਿੰਡਾਂ ਨੂੰ ਅਰਦਾਸ ਕਰੂੰਗੀ ਕਿ ਤੁਹਾਡੀ ਜਿਹੜੀ ਐਮਐਲਏ ਹੈ ਖਰੜ ਦੀ, ਇੱਕ ਪੈਸਾ ਪਿੰਡਾਂ ਦੇ ਵਿੱਚੋਂ ਖਾਣਾ ਨਹੀਂ ਹੈ। ਪਹਿਲਾਂ ਵੀ ਪਤਾ ਹੈ, ਅੱਗੇ ਵੀ ਸੁਨੇਹਾ ਦਿੰਦੀ ਹੈ, ਨਾ ਸਰਪੰਚਾਂ ਤੋਂ ਨਾ ਬੀਡੀਓ ਤੋਂ। ਇਹੀ ਮੇਰਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ। ਸੋ ਸਰਪੰਚ ਸ਼ਾਨਦਾਰ ਚੁਣਿਓ, ਸਰਬਸੰਮਤੀਆਂ ਕਰੋ, ਵਧੀਆ ਕੰਮ ਕਰਨ ਵਾਲੇ ਬੰਦਿਆਂ ਨੂੰ ਚੁਣੋ, ਪੈਸਿਆਂ ਦੀ ਕੋਈ ਕਮੀ ਨਹੀਂ ਆਊਗੀ, ਕੰਮ ਕਰਨ ਵਾਲੇ ਬੰਦੇ ਦਿਓ ਤੇ ਪਿੰਡਾਂ ਦਾ ਵਿਕਾਸ ਕਰਾਂਗੇ।
ਤੁਸੀਂ ਦੇਖੀਆਂ ਤਸਵੀਰਾਂ, ਵਾਰਡ ਨੰਬਰ ਬਾਰਾਂ ਦੇ ਵਿੱਚ ਤਕਰੀਬਨ ਪੰਜਾਹ ਲੱਖ ਦੀ ਲਾਗਤ ਦੇ ਨਾਲ ਇਸ ਟਿਊਬਵੈੱਲ ਦਾ ਜਿਹੜਾ ਉਦਘਾਟਨ ਹੈ ਐਮਐਲਏ ਗਗਨ ਅਨਮੋਲ ਮਾਨ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਖਰੜ ਦੇ ਵਿੱਚ ਤਕਰੀਬਨ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਆ ਰਹੇ ਨੇ, ਕੁਝ ਹੀ ਮਹੀਨਿਆਂ ਦੇ ਵਿੱਚ ਖਰੜ ਨੂੰ ਜਿਹੜਾ ਹੈ ਸੁੰਦਰ ਬਣਾ ਦਿੱਤਾ ਜਾਵੇਗਾ ਤੇ ਇੱਕ ਵੀ ਸੜਕ ਜਿਹੜੀ ਹੈ ਕੱਚੀ ਨਹੀਂ ਰਹੇਗੀ। ਸੀਵਰੇਜ ਦੇ ਪਾਣੀ ਦਾ ਵੀ ਉਹਨਾਂ ਨੇ ਹੱਲ ਕਰਨ ਕਰਨ ਦਾ ਜਿਹੜਾ ਹੈ ਭਰੋਸਾ ਦਵਾਇਆ ਹੈ ਤੇ ਹੋਰ ਵੀ ਜਿਹੜੇ ਉਹਨਾਂ ਨੇ ਵੱਡੇ ਵੱਡੇ ਐਲਾਨ ਕਰ ਦਿੱਤੇ ਨੇ। ਕਜੌਲੀ ਵਾਟਰ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ ਕਿ ਕੁਝ ਹੀ ਮਹੀਨਿਆਂ ਦੇ ਵਿੱਚ ਜਿਹੜਾ ਕਜੌਲੀ ਵਾਟਰ ਜਿਹੜਾ ਹੈ ਲੋਕਾਂ ਨੂੰ ਮਿਲੇਗਾ, ਉਸ ਨਾਲ ਜਿਹੜਾ ਬਹੁਤ ਜਿਹੜੀ ਪਾਣੀ ਦੀ ਸਮੱਸਿਆ ਉਹ ਹੱਲ ਹੋਵੇਗੀ। ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਸਰਬਸੰਮਤੀਆਂ ਜੇ ਹੋ ਰਹੀਆਂ ਨੇ ਤੇ ਖਰੜ ਹਲ- ਹਲਕੇ ਦੀਆਂ ਜਿਹੜੀਆਂ ਸਭ ਤੋਂ ਵੱਧ ਹੋ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਪੰਚ ਤੇ ਸਰਪੰਚ ਬਣਨਗੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।